ਤੇਰੀ ਭਾਸ਼ਾ।
ਹੈਲੋ ਜੀ, good morning, good evening, good afternoon ਸਾਡੇ ਸਾਰਿਆਂ ਵੱਲੋਂ। ਸੋਇਆ ਨਾ ਚਲੋ, ਇਹਦੇ ਵਿੱਚ ਨਹੀਂ ਲੱਗ ਪੈਂਦੀ ਜੇ ਪਿਆਰ ਨਾਲ ਗੱਲ ਕਰ ਲਈਦੀ ਤੇ।
ਉਹ ਤੇ ਲਿਖ ਕੇ ਨਮਸਕਾਰ ਕਰ।
ਆਹੋ, ਸਹੀ ਗੱਲ, ਉਸੇ ਵੇਲੇ ਹੀ ਐ ਮੇਰੇ ਲਾਗੇ ਆ ਜੂਗੀ ਜੇ ਮੈਨੂੰ ਇਹਦੇ ਤੇ ਬੜਾ ਪਿਆਰ ਆਉਂਦਾ ਹੁੰਦਾ। ਹਾਏ ਹਾਏ, ਚੱਲ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਕਰ ਲਈਏ। ਟਾਈਮ ਹੋ ਚੁੱਕਾ ਹੈ ਸਵੇਰ ਦਾ ਸਵਾ ਸੱਤ ਵਜੇ ਦਾ ਤੇ ਐਜ਼ ਯੂਜੂਅਲ ਜਿੱਦਾਂ ਕਿ ਰੋਜ਼ ਦੀ ਤਰ੍ਹਾਂ ਕਵਲ ਜੀ ਦੀ ਆ ਚੁੱਕੇ ਨੇ, ਕਲੈਪਿੰਗ। ਤੇ ਚਾਹ ਪਾਣੀ ਆਪਾਂ ਪੀ ਲਿਆ ਏ, ਸਾਫ ਸਫਾਈ ਦਾ ਮਿਸ਼ਨ ਜਿਹੜਾ ਉਹ ਚਾਲੂ ਹੋ ਰਿਹਾ ਏ ਤੇ ਵਲੌਗ ਦੀ ਸ਼ੁਰੂਆਤ ਨਾਲ ਦੀ ਨਾਲ ਆਪਾਂ ਕਰ ਦਿੱਤੀ ਹੈ। ਤੇ ਇੱਧਰ ਕੱਲ ਮੇਰਾ ਇੱਕ ਨਹੁੰ ਵੀ ਟੁੱਟ ਗਿਆ ਏ, ਮੈਨੂੰ ਬੜਾ ਦੁੱਖ ਹੋਇਆ ਹਨਾ। ਜੇ ਕੀ ਕਹਿੰਦੇ ਹੁੰਦੇ ਨਾ, ਇੱਕ ਫਸਲ, ਕਿਸਾਨ ਨੇ ਫਸਲ ਪੁੱਤਾਂ ਵਾਂਗੂ ਪਾਲ ਕੇ ਵੱਡੀ ਕੀਤੀ ਹੁੰਦੀ ਆ ਹਨਾ, ਅਸੀਂ ਲੇਡੀਜ਼ ਨੇ ਨੇਲ ਹੀ ਆਪਣੇ ਪਾਲ ਕੇ ਮਸਾਂ ਕਿਤੇ ਗਰੋ ਕਰਾਏ ਹੁੰਦੇ ਆ ਤੇ ਉਹ ਜਦੋਂ ਇਦਾਂ ਟੁੱਟ ਜਾਂਦਾ ਵਾ ਤੇ ਬੜਾ ਹੀ ਦੁੱਖ ਲੱਗਦਾ।
ਮੇਰਾ ਵੀ ਟੁੱਟ ਗਿਆ ਕੱਲ।
ਇੱਧਰ ਦੇਖੋ ਹੁਣ ਆਹ ਦੋ ਫਿੰਗਰਸ, ਆਹ ਫਿੰਗਰ ਕਿੰਨੀ ਵਧੀਆ ਲੱਗਦੀ ਤੇ ਆਹ ਵਿਚਾਰੀ ਨੀਚੇ ਸੈਂਟਰ ਦੇ ਵਿੱਚ ਕਿੱਡੀ ਭੈੜੀ ਜਿਹੀ ਲੱਗਦੀ। ਤੇ ਚਲੋ ਕੋਈ ਨਹੀਂ, ਦੂਜੇ ਆਪਾਂ ਕਈ ਵਾਰ ਮੇਰੇ ਦਿਲ ਨੂੰ ਇਦਾਂ ਹੁੰਦਾ, ਘਬਰਾਹਟ ਜਿਹੀ ਹੁੰਦੀ ਹੁੰਦੀ ਹੈ ਕਿ ਮੈਂ ਕੱਟਦਾ। ਜਦੋਂ ਮੈਨੂੰ ਆਪਣੇ ਆਪ ਨੂੰ ਬੁਰਾ ਲੱਗਿਆ ਨਾ ਤੇ ਮੈਨੂੰ ਹੁੰਦਾ ਕਿ ਮੈਂ ਦੂਜੇ ਵੀ ਕੱਟਦਾ, ਪਰ ਨਹੀਂ, ਹੁਣ ਮੈਂ ਜਿੰਨੀ ਦੇਰ ਤੱਕ ਰੱਖੜੀ ਨਹੀਂ ਲੰਘਦੀ ਉਨੀ ਦੇਰ ਤੱਕ ਨਹੀਂ ਮੈਂ ਇਹਨਾਂ ਨੂੰ ਕੱਟਣਾ, ਉਨੀ ਦੇਰ ਤੱਕ ਪਰ ਆ ਵੀ ਦੂਸਰਾ ਵੀ ਗਰੋ ਹੋ ਜਾਣਾ ਨਾਲ। ਤੇ ਬਸ ਇਹੋ ਹੀ ਆ ਕਿ ਦੂਜੇ ਨਾ ਟੁੱਟਣ, ਕਿਉਂਕਿ ਮੈਂ ਮਸਾਂ ਹੀ ਜਿਹੜਾ ਕਿ ਹੱਥ ਦੀ ਨਾ ਸ਼ੇਪ ਜੀ ਵਧੀਆ ਆ ਜਾਂਦੀ ਹੈ ਨਾ ਕਵਲ ਇੱਕ, ਉੱਦਾਂ ਹੱਥ ਹੋਰ ਤਰ੍ਹਾਂ ਦਾ ਲੱਗਦਾ ਵਾ, ਏਦਾਂ ਵਾਵਾ ਸ਼ੇਪ ਜੀ ਬਣ ਜਾਂਦੀ, ਸੋਹਣਾ ਲੱਗਦਾ ਮੇਰੇ ਹਿਸਾਬ ਨਾਲ। ਹੁਣ ਆਹ ਵਾਲਾ ਹੱਥ ਵੇਖ ਮੇਰਾ ਤੇ ਆਹ ਵਾਲਾ ਹੱਥ ਵੇਖ, ਤੂੰ ਤੇ ਉੱਧਰ ਆ, ਨਹੀਂ ਇੱਧਰ ਆ ਬਹੁਤ ਸੋਹਣਾ ਲੱਗਣ ਦਿਆ ਤੇ ਆਹ ਵਿਚਾਰਾ ਲੰਡਾ ਜਿਹਾ ਲੱਗਣ ਦਿਆ। ਤੇ ਜਿੰਨੀ ਦੇਰ ਤੱਕ ਨੇਲ ਨਾ ਨਾ ਗਰੋ ਹੋਣ ਤੇ ਹੱਥ ਦੀ ਸ਼ੇਪ ਜੀ ਨਹੀਂ ਬਣਦੀ। ਤੇ ਵਲੌਗ ਦੀ ਆਪਾਂ ਸ਼ੁਰੂਆਤ ਕਰ ਲਈ ਆ। ਜਿੱਦਾਂ ਕਿ ਤੁਹਾਨੂੰ ਮੈਂ ਕਿਹਾ ਸੀਗਾ ਕਿ ਬੰਦੇ ਭਾਵੇਂ ਜਿੱਥੋਂ ਮਰਜ਼ੀ ਆ ਜਾਣ, ਭਾਵੇਂ ਜਿੰਨਾ ਮਰਜ਼ੀ ਰੱਜ ਕੇ ਆ ਜਾਣ, ਰੋਟੀ ਇਹਨਾਂ ਖਾ ਕੇ ਘਰੇ ਸੌਣਾ ਹੀ ਸੌਣਾ। ਇਹਨਾਂ ਰੋਟੀ ਜ਼ਰੂਰ ਖਾਣੀ, ਹੋਰ ਭਾਵੇਂ ਕੁਛ ਕਰਨ ਭਾਵੇਂ ਨਾ ਕਰਨ। ਬੇਸ਼ੱਕ ਇਹਨਾਂ ਦੇ ਕੰਮ ਸਾਰੇ ਪਏ ਰਹਿਣ, ਪਰ ਰੋਟੀ ਇਹਨਾਂ ਨੇ ਆ ਕੇ ਆਖਣਾ। ਉਹ ਕਹਿੰਦੇ ਹੁੰਦੇ ਨਾ ਬੰਦੇ ਕਵਲ ਜਿੰਨਾ ਮਰਜ਼ੀ ਵਿਆਹ ਚੋਂ ਰੱਜ ਕੇ ਆ ਜਾਣਾ ਹਨਾ, ਇਹਨਾਂ ਰੋਟੀ ਘਰੇ ਆ ਕੇ ਖਾਣੀ ਹੁੰਦੀ ਆ। ਤੇ ਇੱਕ ਫਿਰ ਆਪਾਂ ਰਾਤੀ ਰੋਟੀ ਪਾਣੀ ਬਣਾਇਆ ਤੇ ਬਣਾ ਕੇ ਖਾ ਕੇ ਫਿਰ ਸੌ ਗਏ। ਮੰਮੀ ਨੇ ਜਿਹੜੀ ਸਬਜ਼ੀ ਬਣਾਈ ਸੀ ਆਲੂ ਤੇ ਪਕੌੜਿਆਂ ਦੀ, ਬਹੁਤ ਸਵਾਦ ਬਣੀ ਸੀਗੀ। ਤੇ ਕੁੜੀਆਂ ਨੂੰ ਇਹ ਹੁੰਦਾ ਨਾ, ਵਹਿਲਾ ਵੇਲਾ ਜਿਹੜੀ ਲਾਗੇ ਕੁੜੀ ਵਿਆਹੀ ਹੋਵੇ ਉਹਨੂੰ ਕਿੰਨਾ ਸੁੱਖ ਹੁੰਦਾ ਹਨਾ। ਵੀ ਉਹ ਜਦੋਂ ਹੁਣ ਮੈਂ ਕੱਲ੍ਹ ਗਈ ਤੇ ਮੰਮੀ ਆਂਦੀ ਚੱਲ ਕੀ ਧਰ ਕੇ ਆਈ ਆ? ਮੈਂ ਕਿਹਾ ਕੁਛ ਨਹੀਂ ਧਰ ਕੇ ਆਈ। ਮੰਮੀ ਆਂਦੀ ਚੱਲ ਮੈਂ ਆਲੂਆਂ ਦੀ ਸਬਜ਼ੀ, ਆਲੂ ਉਬਾਲ ਕੇ ਰੱਖੇ ਆ, ਜਿਹਨੇ ਪਕੌੜੇ ਕੱਢੇ ਸੀ ਮੰਮੀ ਨੇ ਤੇ ਮੈਂ ਨਾਲ ਕੱਢੇ ਆ ਪਕੌੜੇ, ਪਕੌੜੇ ਵੀ ਹੈਗੇ ਆ, ਤੇ ਚੱਲ ਆਪਾਂ ਆਲੂ ਪਕੌੜਿਆਂ ਦੀ ਸਬਜ਼ੀ ਬਣਾ ਦਿੰਦੀ ਮੈਂ ਤੈਨੂੰ ਤੇ ਲੈ ਜਾਈਂ। ਵੇਲਾ ਮਾਵਾਂ ਕਿੰਨਾ ਕਰਦੀਆਂ ਹੀ ਹਨਾ।
ਮਾਂ ਨੂੰ ਹੁੰਦਾ ਕਿ ਮੇਰੀ ਧੀ ਜਾ ਕੇ ਖਪੂਗੀ ਤੇ ਚੱਲ ਇੱਥੋਂ ਲੈ ਜਾਊਗੀ। ਤੇ ਏਦਾਂ ਹੀ ਹੁੰਦਾ, ਹੱਥ ਨੂੰ ਹੱਥ ਹੁੰਦਾ। ਹੁਣ ਜਿਹੜੀਆਂ ਦੂਰ ਹੁੰਦੀਆਂ, ਦੂਰ ਆ, ਚਲੋ ਮੰਨਦੇ ਆ ਉਹਨਾਂ ਤੋਂ ਵੈਸੇ ਲੇਟ ਲੇਟ ਜਾਂਦੇ ਆ, ਤੇ ਜਿਹੜੀਆਂ ਲਾਗੇ ਆ ਉਹਨਾਂ ਤੋਂ ਆਪਾਂ ਜਾਂਦੇ ਆਉਂਦੇ ਰਹਿੰਦੇ ਆ। ਤੇ ਹੁਣ ਜਿਵੇਂ ਕਿ ਇੱਧਰ ਨੂੰ ਕੋਈ ਆਵੇ ਤੇ ਮੇਰੇ ਤੋਂ ਕੋਈ ਚੀਜ਼ ਬਣੀ ਹੋਵੇ, ਹਾਂਜੀ ਕੀ ਕਹਿੰਦੇ ਆ, ਤੇ ਮੇਰੇ ਤੋਂ ਕੋਈ ਚੀਜ਼ ਬਣੀ ਹੋਵੇ ਜਾਂ ਮੇਰੀ ਕੋਈ ਚੀਜ਼ ਹੋਵੇ ਘਰੇ ਹਨਾ, ਜਿਹੜੀ ਕਿ ਮੈਨੂੰ ਫਿਰ ਮੈਂ ਉੱਧਰ ਪਹੁੰਚਾ ਦੇਣੀ ਹੁੰਦੀ ਆ ਕਿ ਉੱਥੇ ਮੰਮੀ ਹੁਣੀ ਖਾ ਲੈਣਗੇ, ਤੇ ਉੱਧਰ ਉਹਨਾਂ ਦੇ ਕੋਈ ਚੀਜ਼ ਬਣੀ ਹੋਵੇ ਤੇ ਉਹ ਕਹਿਣਗੇ ਵੀ ਚੱਲ ਉੱਧਰ ਘਲਾ ਦਈਏ ਆਪੇ ਸੁਮਨ ਤੇ ਪ੍ਰਭ ਖਾ ਲਊਗਾ। ਜਦ ਕਰ ਉਹਨਾਂ ਨੂੰ ਇਹ ਹੁੰਦਾ ਕਿ ਚੱਲ ਪ੍ਰਭ ਖਾ ਲਊਗਾ। ਕੱਲ੍ਹ ਪ੍ਰਭ ਦਾ ਇੱਧਰ ਇੰਨਾ ਵਾ ਵੀ ਕੱਲ੍ਹ ਇੱਕ ਬਿਸਕੁਟਾਂ ਦਾ ਪੈਕਟ ਲੈ ਕੇ ਆਇਆ ਪ੍ਰਭ, ਇਹਨੇ ਖਾਧਾ ਨਾ, ਮੰਮੀ ਨੇ ਪਕੌੜੇ ਬਣਾ ਲਏ ਤੇ ਚਾਹ ਦੇ ਨਾਲ ਪਕੌੜੇ ਖਾ ਲਏ। ਤੇ ਇੱਕ ਜਿਹੜਾ ਬਿਸਕੁਟਾਂ ਦਾ ਪੈਕਟ ਸੀ ਨਾ, ਨਾਨ ਮੰਮੀ ਆਂਦੀ ਲੈ ਜਾ ਇਹ ਤੇਰੇ ਕੇ ਲਾਗੇ, ਇਹ ਤੇਰੇ ਨਾਂ ਦਾ ਹੀ ਆਇਆ ਵਾ। ਨਹੀਂ ਮੈਂ ਕਿਹਾ ਦੱਸ ਤੁਹਾਨੂੰ ਮੁੜ ਕੇ ਜ਼ਰੂਰਤ ਨਹੀਂ ਆ, ਤੁਸੀਂ ਰੱਖੋ, ਕੋਈ ਭੈਣ ਭਰਾ ਹੀ ਆ ਜਾਂਦਾ। ਅਸੀਂ ਤੇ ਮੈਂ ਕਿਹਾ ਇਹਨੇ ਤੇ ਬਾਅਦ ਭੱਜ ਕੇ ਲੈ ਹੀ ਆਉਣਾ ਹੁੰਦਾ ਦੁਕਾਨ ਤੋਂ। ਬੋਲਾ ਨਾਨੀਆਂ ਨੂੰ ਇੰਨਾ ਹੁੰਦਾ ਜੀ, ਅਗਰ ਡੈਡੀ ਕਰਨਗੇ ਨਾਨੀ ਇਹਨੂੰ ਵਿਗਾੜਦੀ ਆ, ਨਾਨੀ ਇਹਨੂੰ ਕਰਦੀ ਆ, ਨਾਨੀ ਨਾਨਾ ਨੀ, ਨਾਨੇ ਨਾਨੇ ਨੂੰ ਹੈ ਕਰਦਾ ਤੇ ਨਾਨੇ ਡੈਡੀ ਵੀ ਵਾਧੂ ਕਰਦੇ ਆ, ਪਰ ਨਾਨੇ ਨੂੰ ਜ਼ਿਆਦਾ ਉਹ ਨੀ ਹੈਗਾ ਪੈਸੇ ਪੂਹਾ ਦੇਣਾ ਜਾਂ ਕੋਈ ਚੀਜ਼ ਖਾਣ ਨੂੰ ਦੇਣੀ।
ਤੇ ਨਾਨਾ
ਅਜੇ ਨਾ ਪ੍ਰਭ ਪਕੌੜੇ ਪਕੂੜੇ ਖਾ ਕੇ ਹਟਿਆ ਤੇ ਮੰਮੀ ਆਂਦੀ ਉਰੇ ਆ, ਮੰਮੀ ਦੇ ਦਿਮਾਗ 'ਚ ਕੋਈ ਗੱਲ ਆ ਗਈ, ਕੋਈ ਚੀਜ਼ ਪਈ ਹੋਊਗੀ ਤੇ ਮੰਮੀ ਨੂੰ ਚੇਤਾ ਆ ਗਿਆ ਹੋਊਗਾ। ਮੰਮੀ ਆਂਦੀ ਉਰੇ ਆ ਪ੍ਰਭ, ਮੇਰੇ ਮੈਨੂੰ ਉਸੇ ਵੇਲੇ ਪਤਾ ਲੱਗ ਗਿਆ, ਉਰੇ ਪ੍ਰਭ ਤੇਰੇ ਇੱਕ ਗੱਲ ਦੱਸਾਂ। ਮੈਂ ਕਿਹਾ ਜਾ ਪ੍ਰਭ, ਪੱਕਾ ਇਹਦੇ ਇਹਦੇ ਦਿਮਾਗ 'ਚ ਕੋਈ ਚੀਜ਼ ਵਾਲੀ ਗੱਲ ਆ ਗਈ, ਕੋਈ ਖਾਣ ਵਾਲੀ ਚੀਜ਼ ਪਈ ਹੈ, ਤੈਨੂੰ ਤਾਂ ਆਵਾਜ਼ਾਂ ਮਾਰਨ ਡਈ। ਤੇ ਮੈਂ ਰੱਖਿਆ ਹੀ ਕੁਝ। ਤੇ ਡੈਡੀ ਇੱਕ ਮੁੜ ਕੇ ਆਖਣ ਲੱਗ, ਡੈਡੀ ਕਹਿੰਦੇ ਨਾਨੀਆਂ ਹੀ ਵਿਗਾੜਦੀਆਂ, ਵੇਖਿਆ ਨਾਨੀਆਂ ਹੀ ਇਹੋ ਜਿਹੀਆਂ ਚੀਜ਼ਾਂ ਦਿੰਦੀਆਂ। ਤੇ ਮੈਂ ਨਾਨੇ ਦੇ ਨਾਲ ਤੇ ਭਾਵੇਂ ਸਾਰਾ ਬਾਜ਼ਾਰ ਘੁੰਮ ਆਵੇ, ਨਾਨੇ ਨੂੰ ਤਾਂ ਨਹੀਂ ਦਸ ਰੁਪਈਆਂ ਦੀ ਚੀਜ਼ ਛੇਤੀ ਕਿਤੇ ਖਾਣੀ ਨਿਆਣੇ ਨੂੰ। ਮੈਂ ਨਾਨੀਆਂ ਹੀ ਵਿਗਾੜਦੀਆਂ, ਨਾਨੀਆਂ ਨੇ ਵਿਚਾਰੇ ਜਿਹੜੇ ਕਰਦੀਆਂ। ਫਿਰ ਉਹਨੇ ਮੰਮੀ ਕਹਿੰਦੀ, ਮੰਮੀ ਕਹਿੰਦੀ ਕਹਿੰਦੀ ਇੰਨਾ ਕੁ ਹੀ, ਇੰਨਾ ਕੁ ਹੀ ਜਦੋਂ ਮੈਂ ਹੱਥ 'ਚ ਲਿਆ ਸੀਗਾ।
ਜਿਹੜਾ ਬੰਦਾ ਜ਼ਿਆਦਾ ਹੱਥਾਂ 'ਚ ਲਿਆ ਹੋਵੇ ਉਹਨੇ।
ਆਹੋ ਸਹੀ ਗੱਲ ਆ।
ਵੇਲੋ ਇੱਕ ਇੱਕ ਸ਼ਬਦ ਦੇ ਕਿੰਨੇ ਵਰਡ ਹੈਗੇ ਆ।
ਇੱਕ ਇੰਗਲਿਸ਼ ਬਹੁਤ ਵਰਡ, ਬਹੁਤ ਉਹਦੇ ਨਾਮ ਬਹੁਤ ਜ਼ਿਆਦੇ ਆ।
ਹਾਂ।
ਹੁਣ ਕਈ ਵਾਰ ਬੱਚੇ ਮੈਨੂੰ ਪੀਅਰ, ਜੇ ਪੀਅਰ ਹੋ ਗਿਆ, ਏਦਾਂ ਕੁਛ ਹਨਾ ਕੋਈ ਵਰਡ ਪੁੱਛਣਗੇ ਤੇ ਮੈਨੂੰ ਕਹੂੰਗੀ ਪਹਿਲਾਂ ਮੈਨੂੰ ਚੈਪਟਰ ਵਿਖਾਓ, ਉਹਦੇ 'ਚ ਕੀ ਕੀ ਮਤਲਬ ਨਿਕਲਣ ਦਿਆ ਇਹਦਾ, ਫਿਰ ਉਸ ਅਕੋਰਡਿੰਗ ਹੋਊਗਾ।
ਹਮ, ਹਮ,
ਤੇ ਜਾਂ ਫਿਰ ਮੈਂ ਬਾਅਦ ਵਿੱਚ ਗੂਗਲ ਕਰਕੇ ਵੇਖੂੰਗੀ ਤੇ ਫਿਰ ਉਹਦੇ 'ਚ ਮੀਨਿੰਗ ਦਿੱਤੇ ਹੁੰਦੇ ਆ, ਫਿਰ ਮੈਂ ਦੱਸ ਦਿੰਦੀ ਆ।
ਹਮ।
ਕਿਉਂਕਿ ਹੁਣ ਇੱਕ ਇੰਗਲਿਸ਼ ਦੇ ਵਿੱਚ ਹੀ ਪਤਾ ਨਹੀਂ ਕਿੰਨੇ ਹੀ ਜਿਹੜੇ ਵਰਡ ਹੁੰਦੇ ਉਹਨਾਂ ਦੇ ਡਬਲ ਡਬਲ ਨੇਮ ਨਾਮ ਹੁੰਦੇ, ਡਬਲ ਕਿ ਟ੍ਰਿਪਲ ਟ੍ਰਿਪਲ ਹੀ ਹੁੰਦੇ ਮੀਨਿੰਗ।
ਹੋਰ ਤਿੰਨ ਤਿੰਨ ਚਾਰ ਚਾਰ ਮੀਨਿੰਗ ਹੁੰਦੇ ਆ ਸੇਮ ਵਰਡ ਦੇ।
ਆਹੋ।
ਕਈ ਗੱਲਾਂ 'ਚ ਯੂਜ਼ ਹੁੰਦੇ ਆ।
ਸਹੀ ਗੱਲ ਆ। ਹੁਣ ਉਹ ਤੈਨੂੰ ਦੱਸਣ ਲੱਗੀ, ਜਦੋਂ ਮੈਂ ਆਖਣ ਡਈ ਵੀ ਪ੍ਰਭ ਬਾਗੇ ਨੇ ਆਉਣਾ ਵਾ, ਬਾਗਾ ਆਖਣ ਡਿਆ ਸੀ ਕੀ ਲੈ ਕੇ ਆਵਾਂ, ਤੇ ਪ੍ਰਭ ਤੇਰੇ ਲਈ ਕੀ ਲੈ ਕੇ ਆਵਾਂ? ਆਂਦਾ ਆਂਦਾ ਮੈਨੂੰ ਪਤਾ ਇਹਨੇ, ਇਹ ਵਿਚਾਰਾ ਭੋਲਾ, ਇਹਨੇ ਨੀ ਮੈਨੂੰ ਪਤਾ ਇਹਨੇ ਕੁਛ ਨੀ ਆਖਣਾ, ਇਹਨੂੰ ਘੜੀ ਘੁੜੀ ਲਿਆਤੀ ਇਹਨੇ ਉਸੇ ਤੇ ਖੁਸ਼ ਹੋ ਜਾਣਾ। ਮੈਂ ਕਿਹਾ ਵੀ ਘੜੀ ਘੁੜੀ ਕੀ ਕਰਨੀ? ਮੈਂ ਕਿਹਾ ਲਿਆ ਕੇ ਦੇਣਾ ਤੇ ਆਈਫੋਨ ਲਿਆ ਕੇ ਦੇ। ਆਂਦਾ ਜੇ ਇੱਕ ਨੂੰ ਲਿਆਤਾ ਤੇ ਦੂਜੀ ਕਹਿਣਾ ਮਰ ਜਾਣਗੀਆਂ। ਤੇ ਮੈਂ ਕਿਹਾ ਉਹ ਉਹਨਾਂ ਦੀ ਮਰਜ਼ੀ, ਮੈਂ ਕਿਹਾ ਜੋ ਮੇਰੀ ਇੱਛਾ ਮੈਂ ਮੰਗ ਲਿਆ, ਜੋ ਉਹਨਾਂ ਦੀ ਇੱਛਾ ਉਹ ਮੰਗ ਲੈਣ, ਹਨਾ, ਇਹਦੇ ਚ ਕਾਹਦਾ ਸਾੜਾ। ਤੇ ਆਂਦਾ ਆਂਦਾ ਚੱਲ ਤੂੰ ਐ ਕਰ, ਜੇ ਤੂੰ ਲੈਣਾ ਹੀ ਆ ਤੇ ਮੇਰੇ ਕ੍ਰੈਡਿਟ ਕਾਰਡ ਤੇ ਲੈ ਲੈ। ਤੇ ਮੈਂ ਕਿਹਾ ਕਿਸ਼ਤਾਂ ਭਰੇਗਾ? ਆਂਦਾ ਮੈਂ ਭਰ ਦੂੰਗਾ। ਮੈਂ ਕਿਹਾ ਨਹੀਂ ਨਹੀਂ ਭਰਾਵਾ, ਇੰਨੀ ਬੜੀ ਮਿਹਰਬਾਨੀ ਜਿਹੜਾ ਤੂੰ ਕਹਿ ਤਾ, ਲੈ ਲੈ, ਪਹਿਲਾਂ ਤੂੰ ਆਪ ਤੇ ਲੈ ਲੈ। ਅੱਜ ਤੇ ਉਹਨੇ ਵਿਚਾਰੇ ਨੂੰ ਇੰਨਾ ਚਿਰ ਹੋ ਗਿਆ ਕਮਾਈ ਕਰਨੀ, ਨਿੱਕੇ ਸਾਡੇ ਨੂੰ ਵੇਲਾ, ਨਿੱਕਾ ਸਾਡਾ ਬੜਾ ਹੀ ਉਹ ਹੈਗਾ ਹੀ ਵੇਲਾ ਜੇ ਮਤਲਬ ਕਿ ਆਪਦੇ ਸ਼ੌਂਕ ਪਹਿਲਾਂ ਰੱਖਦਾ ਵਾ ਤੇ ਬਾਕੀ ਕੰਮ ਉਹਨੂੰ ਬਾਅਦ ਚ ਹੁੰਦੇ ਆ।
ਉਹ ਨਾ ਆਪਦੇ ਸ਼ੌਂਕ ਅੱਗੇ ਰੱਖਦਾ ਆਪਣੇ। ਹਾਂ,
ਤੇ ਉਹਨੇ ਮੇਰਾ ਦੋ ਵਾਰੀ ਆਈਫੋਨ ਲੈ ਲਿਆ ਈ। ਪਹਿਲਾਂ ਚੌਦਾਂ ਲਿਆ ਸੀਗਾ, ਐਤਕੀ ਪੰਦਰਾਂ ਲਿਆ ਵਾ। ਤੇ ਹੁਣ ਇਹ ਆਂਦਾ ਨਾ ਮੈਨੂੰ, ਮੈਂ ਮੈਂ ਇਹਨੂੰ ਆਖਣ ਡਈ, ਮੈਂ ਕਿਹਾ ਤੈਨੂੰ ਇੰਨਾ ਟਾਈਮ ਹੋ ਗਿਆ ਕਮਾਈ ਕਰਦੇ ਨੂੰ ਵੀ ਤੂੰ ਨੀ ਅਜੇ ਤੱਕ ਲਿਆ। ਤੇ ਆਂਦਾ ਮੇਰਾ ਇਰਾਦਾ ਐਤਕੀ ਲੈਣ ਦਾ। ਮੈਂ ਕਿਹਾ ਪਹਿਲਾਂ ਭਰਾਵਾ ਤੂੰ ਲੈ, ਵੀ ਇੰਨਾ ਟਾਈਮ ਹੋ ਗਿਆ ਤੈਨੂੰ ਕਮਾਈ ਕਰਦੇ ਨੂੰ, ਜੇ ਬੰਦੇ ਨੇ ਆਪਦੇ ਸ਼ੌਂਕ ਨਾ ਪੂਰਾ ਕੀਤਾ ਤੇ ਕੀ ਫਾਇਦਾ।
ਇਹ ਵੱਡੇ ਹੋਣ ਦਾ ਨਾ ਇਹੀ ਮਸਲਾ ਵਾ ਯਾਰ, ਜਿਹੜਾ ਵੱਡਾ ਬੰਦਾ ਭਾ- ਭਾਵੇਂ ਉਹ ਪਤਾ ਨੀ ਕੀ ਗੱਲ ਆ, ਘਰ 'ਚ ਜਿਹੜਾ ਵੱਡਾ ਬੱਚਾ ਹੁੰਦਾ ਨਾ,
ਆਹ ਮੈਂ ਤੂੰ ਤੇ ਆਪਦੀ ਰੀਝ ਨੀ ਪੂਰੀ ਕਰਨ ਦਿਆ। ਉਹ ਹਮੇਸ਼ਾ ਸਿਆਣਾ ਹੁੰਦਾ, ਉਹਨੂੰ ਕਹਿ ਕਹਿ ਕੇ ਘਰ ਦੇ ਹੀ ਸਿਆਣਿਆਂ ਕਰ ਦਿੰਦੇ ਹਨਾ।
ਸਿਆਣੇ ਦੀ ਵੀ ਛੱਡੋ, ਉਹੀ ਨਾ, ਉਹ ਵੀ ਛੱਡੋ, ਦੂਜੀ ਗੱਲ ਇਹ ਆ ਕਿ ਪਤਾ ਨੀ ਕਿਉਂ ਉਹ ਜਿੰਨੀ ਮਰਜ਼ੀ ਮਿਹਨਤ ਕਰੇ, ਉਹ ਤੋਂ ਆਪਦੇ ਸ਼ੌਂਕ ਨਹੀਂ ਪੂਰੇ ਹੁੰਦੇ, ਨਹੀਂ ਪੂਰੇ।
ਉਹ ਆਪਦੀ ਹਮ ਨਹੀਂ ਪੂਰੇ ਹੁੰਦੇ। ਹਾਂ, ਘਰ ਦਾ ਵੱਡਾ ਬੱਚਾ ਉਹਦੇ ਦੁੱਖ ਵੀ ਬਹੁਤ ਜ਼ਿਆਦਾ ਦੁੱਖ ਆ, ਕਿਉਂਕਿ ਇਹ ਨਿੱਕੇ ਨੂੰ ਵੱਡੇ ਦੀ ਐਗਜ਼ਾਮਪਲ ਦਿੱਤੀ ਜਾਂਦੀ, ਵੇਲਾ ਵੱਡਾ ਐਂ ਕਰਦਾ ਈ, ਤੂੰ ਵੀ ਕਰੇ।
ਉਹ ਇਹ ਚੀਜ਼ਾਂ ਮੈਂ ਜ਼ਿਆਦਾ ਬਰਦਾਸ਼ਤ ਕਰਦੀ, ਮੈਂ ਜ਼ਿਆਦਾ ਬਰਦਾਸ਼ਤ ਕਰਦੀ।
ਹਾਂ ਹਾਂ, ਤੇ ਮੈਂ ਵੀ ਇਸੇ ਸਿਚੁਏਸ਼ਨ ਚੋਂ ਲੰਘ ਚੁੱਕੀ ਆ ਨਾ, ਕਿਉਂਕਿ ਮੈਂ ਵੱਡੀ ਹਾਂ ਤੇ ਕੰਮ ਵੀ।
ਉਹ ਤੁਸੀਂ ਵੱਡੇ ਪਰ ਇਹ ਸੀਗੇ ਕਿ ਮਤਲਬ ਚਲੋ ਹਨਾ ਕਿ ਅੱਜ ਉਹ ਵੀ ਸਿਸਟਮ ਹੈਗਾ ਸੀਗਾ, ਉਹਦਾ ਕਰਕੇ ਜੇ ਤੁਹਾਡੇ ਤੋਂ ਇੰਨਾ ਹੋਪ ਨਹੀਂ ਹਨਾ ਕਰਦੇ, ਉਹਨਾਂ ਨੂੰ ਇਹੀ ਸੀਗਾ ਬਸ ਪੜ੍ਹ ਲਿਖ ਕੇ ਆਪਣਾ ਵਧੀਆ ਇੱਕ ਸੈੱਟ ਹੋ ਜਾਏ।
ਹੂੰ ਹੂੰ ਹਾਂ ਹਾਂ, ਮੇਰੀ ਮੰਮੀ ਨੂੰ ਇਹ ਸੀ, ਮੇਰੀ ਮੰਮੀ ਨੇ ਇੰਨਾ ਜ਼ੋਰ ਲਾਇਆ ਵੀ ਮੈਂ ਮੈਂ ਬਾਕੀ ਬੱਚਿਆਂ ਨੂੰ ਭਾਵੇਂ ਪੜ੍ਹਾਵਾਂ ਭਾਵੇਂ ਨਾ ਪੜ੍ਹਾਵਾਂ, ਪਰ ਤੈਨੂੰ ਮੈਂ ਜ਼ਰੂਰ ਪੜ੍ਹਾਉਣਾ, ਤੂੰ ਆਪਣਾ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ 'ਚ ਕੁਝ ਕਰ, ਆਪਣੇ ਪੈਰਾਂ ਤੇ ਸਟੈਂਡ ਹੋ ਜਾ।
ਹਮ।
ਮੰਮੀ ਮੇਰੇ ਨੂੰ ਇਹ ਬਹੁਤ ਜ਼ਿਆਦਾ ਸੀਗਾ।
ਉਹੀ ਨਾ, ਉਹਨਾਂ ਨੂੰ ਇਸ ਚੀਜ਼ ਦਾ ਕਿ ਤੁਹਾਡਾ ਕਿੰਨਾ ਕੁ ਹੈ ਕਿ ਇਸ ਚੀਜ਼ ਦਾ।
ਹਮ ਤੇ ਬਾਕੀ ਇਹ ਹੁਣ ਮੇਰਾ ਮੇਰੀ ਜ਼ਿੰਦਗੀ ਦਾ ਇੱਕੋ ਹੀ ਗੋਲ ਆ ਕਿ ਮੈਂ ਆਪਣੀ ਲਾਈਫ 'ਚ ਕੁਝ ਕਰ ਲਵਾਂ ਤੇ ਮੈਂ ਉਹਨਾਂ ਨੂੰ ਸੁੱਖ ਜ਼ਿਆਦਾ ਦੇਵਾਂ। ਬੇਸ਼ੱਕ ਆਪਣੇ ਤੇ ਚਲੋ ਸੁਣਾਈ ਕੀ ਰੌਲਾ ਪਾਇਆ ਵਾ, ਆਪਣੇ ਤੇ ਚਲੋ ਜਿਹੜੇ ਸੁੱਖ ਹੈਗੇ ਹੈਗੇ ਹੀ ਐ, ਪਰ ਮੈਂ ਮੰਮੀ ਆਪਦੀ ਨੂੰ ਸਭ ਤੋਂ ਜ਼ਿਆਦੀਆਂ ਰੀਝਾਂ ਮੰਮੀ ਆਪਦੀ ਦੀਆਂ ਪੂਰੀਆਂ ਕਰਕੇ ਦੇਵਾਂ।
ਮੈਨੂੰ ਬੜਾ ਹੈਗਾ ਮੈਂ
ਯਾਰ ਇਹ ਵੀ ਇੱਕ ਬੜੀ ਨਾ ਬੜੀ ਮਤਲਬ ਆਪਣੇ ਆਪ ਵਿੱਚ ਨਾ ਤੇ ਕੀ ਕਹਿੰਦੇ ਹੁੰਦੇ, ਬੜਾ ਪ੍ਰਾਊਡ ਜਿਹਾ ਬੰਦੇ ਨੂੰ ਫੀਲ ਹੁੰਦਾ ਵਾ ਜਦੋਂ ਆਪਣੀ ਫੈਮਿਲੀ ਲਈ ਕੁਛ ਕਰੀਏ ਨਾ।
ਸਹੀ ਗੱਲ, ਜਦੋਂ ਬੰਦਾ ਹਾਂ ਆਪਣੀ ਫੈਮਿਲੀ ਲਈ ਕੁਝ ਕਰਦਾ ਵਾ।
ਸਪੈਸ਼ਲੀ ਚਲੋ ਭੈਣ ਭਰਾਵਾਂ ਲਈ ਨਾ ਕਰੋ, ਮੰਮੀ ਡੈਡੀ ਲਈ ਜ਼ਰੂਰ ਕਰੀਏ ਨਾ।
ਹਾਂ, ਆਪਣੀ ਮੰਮੀ ਡੈਡੀ ਲਈ ਜ਼ਰੂਰ ਕਰੋ, ਕਿਉਂਕਿ ਮੇਰੀ ਮੰਮੀ ਨੇ ਨਾ ਮੇਰੇ ਲਈ ਇੰਨੇ ਧੱਕੇ ਖਾਧੇ ਆ ਨਾ, ਮੈਨੂੰ ਪਤਾ ਉਹ ਮੈਨੂੰ ਪਤਾ ਵੀ ਕਿਹੜੀ ਕਿਹੜੀ ਕਿੱਦਾਂ ਕਿੱਦਾਂ ਵਿਚਾਰੀ ਨੇ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਕਿੱਦਾਂ ਲੋਕ ਮੈਨੂੰ ਕਦੀ ਕਿਤੇ ਲੈ ਕੇ ਜਾਣਾ, ਕਦੀ ਕਿਤੇ ਲੈ ਕੇ ਜਾਣਾ, ਵੀ ਮੇਰੀ ਠੀਕ ਹੋ ਜੇ, ਇਹਦੀਆਂ ਲੱਤਾਂ ਠੀਕ ਹੋ ਜਾਣ। ਤੇ ਮੈਨੂੰ ਉਹ ਜਿਹੜੀ ਗੱਲ ਹੈ ਨਾ ਉਹ ਮੇਰੇ, ਚਲੋ ਹਾਂ ਮਾਂ ਪਿਓ ਹਰ ਕੋਈ ਕਰਦਾ ਵਾ ਵੀ ਆਪਣੇ ਬੱਚੇ ਲਈ, ਪਰ ਮੈਨੂੰ ਇਹ ਕਿ ਮੈਂ ਜਦੋਂ ਵੀ ਕੁਝ ਜ਼ਿੰਦਗੀ 'ਚ ਕੁਝ ਬਣ ਜਾਣਾ ਆਪਣੇ ਲਈ ਹੈ ਨਾ, ਤੇ ਮੈਂ ਆਪਣੀ ਮੰਮੀ ਦੀਆਂ ਸਭ ਤੋਂ ਜ਼ਿਆਦਾ ਰੀਝਾਂ ਪੂਰੀਆਂ ਕਰਾਂ। ਚਲੋ।
ਮੈਨੂੰ ਆਪ ਨੂੰ ਬੜੀ ਰੀਝ ਹੁੰਦੀ ਕਿ ਮੈਂ ਸਹੀ ਗੱਲ ਪਰਮਾਤਮਾ ਦੇ ਹੱਥ ਜੋੜਦੀ ਕਿ ਕਿਤੇ ਆ ਵੀ ਦਿਨ ਆਊਗਾ ਕਿ ਆਪਦੇ ਪਿਓ ਦੇ ਹੱਥ 'ਚ ਮੈਂ ਮੋਟਰਸਾਈਕਲ ਦੀ ਨਹੀਂ, ਗੱਡੀ ਦੀ ਚਾਬੀ ਫੜਾਉਂਗੀ।
ਹੂੰ। ਹਾਂ, ਗੱਡੀ ਦੀ ਚਾਬੀ ਫੜਾਉਂਗੀ ਹੈ ਹੀ। ਮੈਨੂੰ ਆਪ ਇਹੋ ਹੀ ਹੁੰਦਾ ਵਾ ਵੀ ਮੈਂ ਜ਼ਿਆਦਾ ਨਹੀਂ ਆਪਦੀ ਮੰਮੀ ਨੂੰ ਕਿਤੇ, ਸਭ ਤੋਂ ਮੇਨ ਗੱਲ ਹੈ ਵੀ ਗੱਡੀ 'ਚ ਕਿਤੇ ਘੁਮਾਵਾਂ, ਗੱਡੀ ਲੈ ਕੇ ਜਾਵਾਂ, ਆਪ ਲਵਾਂ, ਚੱਲ ਆਪ ਹੀ ਲਵਾਂ ਬੇਸ਼ੱਕ, ਤੇ ਪਰ ਉਹਨੂੰ ਆਪਦੇ ਨਾਲ ਘੁਮਾਵਾਂ, ਆਪ ਵੀ ਘੁੰਮਾਂ ਤੇ ਉਹਨੂੰ ਵੀ ਘੁਮਾਵਾਂ ਆਪਦੇ ਨਾਲ।
ਯਾਰ ਏਦਾਂ ਦੇ ਸੁਪਨੇ ਰੱਖਣੇ ਚਾਹੀਦੇ ਬੰਦੇ ਨੂੰ।
ਮੇਰੀ ਮੰਮੀ ਨੇ, ਮੇਰੀ ਗੱਲ, ਮੇਰੀ ਮੰਮੀ ਨਾ, ਚਲੋ ਸਾਡੇ ਘਰ ਪੈਸਾ ਵਾਧੂ ਆ, ਪਰ ਇਹ ਹੈ ਕਿ ਮੇਰੀ ਮੰਮੀ ਨੇ ਨਾ ਆਪਣੀਆਂ ਖੁਆਇਸ਼ਾਂ ਬੜੀਆਂ ਅੰਦਰ ਹੀ ਅੰਦਰ ਰੱਖੀਆਂ ਵੀ ਮੇਰੇ ਬੱਚਿਆਂ ਦਾ ਕੁਝ ਬਣ ਜੇ, ਮੇਰੇ ਬੱਚਿਆਂ ਦਾ। ਹੁਣ ਵੀ ਉਹ ਇੰਨਾ ਕਰਦੀ ਆ ਨਾ, ਉਹਨੂੰ ਇਹ ਆ ਕਿ ਚੱਲ ਬਾਗੇ ਰਾਜੇ ਦਾ ਨਾ ਆਪ ਸਾਰਾ ਕੁਛ ਬਣਿਆ ਹੋਵੇ, ਉਹਨਾਂ ਨਿਆਣਿਆਂ ਨੂੰ ਬਾਅਦ 'ਚ ਜ਼ਿੰਦਗੀ 'ਚ ਕੋਈ ਤੰਗੀ ਨਾ ਆਵੇ, ਉਹਨੂੰ ਇਹ ਆ। ਤੇ ਅਸੀਂ ਕਵਾਂਗੇ ਤੂੰ ਐਂ ਕਰਦੀ ਰਹਿੰਦੀ, ਤੂੰ ਕਮੇਟੀਆਂ ਪਾਉਂਦੀ ਰਹਿੰਦੀ, ਤੂੰ ਐਂ ਕਰਦੀ ਰਹਿੰਦੀ। ਉਹ ਕਰੋ ਕਿ ਕਮੇਟੀਆਂ ਮੈਂ ਇਸੇ ਕਰਕੇ ਪਾਉਂਦੀ ਆ ਵੀ ਨਿਆਣੇ ਆਪਦੇ ਪੈਰਾਂ ਸਿਰ ਸਟੈਂਡ ਹੋਏ ਹੋਣਗੇ ਨਾ, ਤੇ ਇਹਨਾਂ ਨੂੰ ਕੋਈ ਤੰਗੀ ਨਾ ਆਊਗੀ ਗਾਂਹ ਜ਼ਿੰਦਗੀ 'ਚ। ਤੇ ਵਾਕਈ ਸਹੀ ਗੱਲ ਆ, ਮੇਰੀ ਮੰਮੀ ਨੇ ਅਜੇ ਵੇਲਾ ਕਈਆਂ ਦੀਆਂ ਮਾਵਾਂ ਵੇਲਾ ਕਿੰਨੇ ਵੰਨ ਸਵੰਨੇ ਸੂਟ ਬਣਾਉਂਦੀਆਂ, ਕਈ ਕੁਛ ਕਰਦੀਆਂ, ਮੇਰੀ ਮੰਮੀ ਨੂੰ ਨਹੀਂ ਉਹ ਇੰਨੀਆਂ ਰੀਝਾਂ ਆਈਆਂ। ਹਾਂ, ਜਦੋਂ ਬਣਾਉਣਾ ਉਦੋਂ ਪਤਾ ਵੀ ਬਣਾਉਣਾ ਵਾ, ਇਹ ਨਹੀਂ ਆ ਵੀ ਮੈਂ ਹਰ ਮਹੀਨੇ ਜਾਵਾਂ ਦੋ ਦੋ ਤਿੰਨ ਤਿੰਨ ਸੂਟ ਲੈ ਆਵਾਂ। ਚਲੋ ਆ ਬੱਸਾਂ ਲੰਘਣ ਦੀਆਂ ਸੀ ਸਕੂਲ ਦੀਆਂ, ਜਾ ਭੱਜ ਜਾ ਭੱਜ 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 ਭੱਜ, ਰੱਬ ਆ ਗਿਆ ਈ, ਰੱਬ ਆ ਗਿਆ ਸੀ, ਅਜੇ ਨਹੀਂ ਆਉਂਦਾ, ਉਹਨੇ ਬਾਰਾਂ ਵਜੇ ਆਉਣਾ ਆਉਣਾ। ਲੋ ਗਾਇਸ, ਬਾਹਰ ਪੈ ਰਿਹਾ ਮਿੱਠਾ ਮਿੱਠਾ ਮੀਂਹ ਤੇ ਬੜੀ ਤੇ ਨਿੱਕੀ ਨਿੱਕੀ ਭੂਰ ਜੀ ਪੈਂਦੀ ਹੈ। ਤੇ ਆਹ ਲੈ ਕੇ ਆਈ ਮੰਮੀ ਨਿੰਬੂ, ਮੇਰੀ ਸਾਸੂ ਮਾਂ ਜਾਨੀ ਕਿ ਉਹ ਨਿੰਬੂ ਲੈ ਕੇ ਆਏ ਸੀਗੇ। ਤੇ ਅੱਜ ਆਪਾਂ ਨਿੰਬੂਆਂ ਦਾ ਅਚਾਰ ਪਾਵਾਂਗੇ। ਜਗਰੂ ਇੱਕ ਵਾਰੀ ਮੈਂ ਪਾਇਆ ਨਾ ਖੱਟਾ ਮਿੱਠਾ ਜਿਹਾ ਅਚਾਰ, ਮੈਨੂੰ ਯਾਦ ਹੀ ਭੁੱਲ ਗਿਆ ਕਿੱਦਾਂ ਪਾਇਆ, ਹੁਣ ਮੈਨੂੰ ਫੇਰ ਵੇਖਣਾ ਪੈਣਾ YouTube ਤੋਂ।
ਹੂੰ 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 ਹੂੰ
ਉਹ ਬੜਾ ਵਧੀਆ ਬਣਿਆ ਸੀ ਨਾ। ਮੰਮੀ ਕਹਿੰਦੀ ਬਣਾ ਲਾ, ਮੈਂ ਕਿਹਾ ਨਹੀਂ ਮੈਂ ਬਣਾ ਦਿੰਦੀ ਆ, ਤੇ ਆਂਹਦੀ ਚੱਲ ਬਣਾ ਲਾ ਤੂੰ, ਮੈਂ ਇੱਧਰੋਂ ਲੈ ਲੂੰਗੀ।
ਹੂੰ
ਤੇ ਹੁਣ ਮੈਂ ਇਹਨੂੰ ਕੱਟ ਕੇ ਤੇ ਫਿਰ ਨਾਲ ਹੀ ਉਹ ਮੈਨੂੰ ਲੱਗਦਾ ਕਿ ਮੈਂ ਕੱਟ ਕੇ ਤੇ ਬਾਲ ਕੇ ਹਨਾ, ਬਾਲੇ ਹੀ ਸ਼ਾਇਦ, ਬਾਲ ਕੇ ਤੇ ਬਾਅਦ ਵਿੱਚ ਉਹਨਾਂ ਦਾ
ਹੂੰ।
ਜਿੰਨੀ ਆ ਫੋਨ ਤੇ ਕਿੱਦਾਂ ਬਣਾਏ ਸੀਗੇ। ਤੇ ਆਪਾਂ ਬਣਾਉਂਦੇ ਆ ਨਿੰਬੂਆਂ ਦਾ ਅਚਾਰ। ਤੇ ਵੈਸੇ ਤੇ ਮੈਨੂੰ ਨਿੰਬੂਆਂ ਦਾ ਅਚਾਰ ਥੋੜਾ ਘੱਟ ਹੀ ਪਸੰਦ, ਕਿਉਂਕਿ ਉਹਦੇ ਨਾਲ ਦੰਦ ਖੱਟੇ ਹੋ ਜਾਂਦੇ ਆ ਨਾ।
ਵਿੱਚ ਖੰਡ ਪਾਵੀਂ ਨਾ, ਥੋੜਾ ਖੱਟ ਮਿੱਠਾ ਹੋਇਆ।
ਉਹ ਖੱਟ ਮਿੱਠਾ ਜਿਹਾ ਹੀ ਬਣਾਉਣਾ ਕਿ ਮੁੱਲ ਖੱਟ ਮਿੱਠਾ, ਤਾਂ ਹੀ ਮੈਂ ਉਸ ਤਰੀਕੇ ਨਾਲ ਬਣਾਉਣ ਲੱਗੀ। ਜਿਹੜਾ ਕੱਲਾ ਖੱਟਾ ਬਣਾ ਲੈਂਦੇ ਨਾ ਸਿਰਕਾ ਪਾ ਕੇ, ਉਹ ਨਹੀਂ, ਉਹਦੇ ਨਾਲ ਦੰਦ ਜੇ ਖੱਟੇ ਹੋ ਜਾਂਦੇ ਆ।
ਉਹਦੇ ਨਾਲ ਜ਼ਿਆਦਾ ਖੱਟਾ ਹੁੰਦਾ।
ਹੂੰ ਤੇ ਮੈਂ
ਵੈਸੇ ਇਹ ਚੀਜ਼ ਜਿਹੜੀ ਆ, ਇਹ ਮਤਲਬ ਹਾਜ਼ਮੇਦਾਰ ਹੁੰਦਾ ਨਿੰਬੂ।
ਹਾਂ ਵਧੀਆ ਹੁੰਦੀ ਹੈ, ਰੋਟੀ ਪਚ ਜਾਂਦੀ ਹੈ ਇਹਦੇ ਨਾਲ।
ਪਚ ਜਾਂਦੇ ਆ।
ਹੂੰ ਤੇ ਮੰਮੀ ਲੈ ਕੇ ਆਏ ਨਿੰਬੂ ਬੜੇ ਵਧੀਆ ਮੋਟੇ ਮੋਟੇ, ਤੇ ਮੈਂ ਕਿਹਾ ਚਲੋ ਹਲੇ ਕੱਟ ਲੈਨੇ ਆ। ਹੈ ਵੀ ਥੋੜੇ ਜਿਹੇ, ਇੰਨਾ ਕੁ ਅਚਾਰ ਪਾਉਣ ਦਾ ਵੈਸੇ ਵੀ ਮਜ਼ਾ ਆਉਂਦਾ ਜ਼ਿਆਦਾ ਵੀ। ਜਿਹੜਾ ਅਚਾਰ ਸਾਡੇ ਘਰ 'ਚ ਤੇ ਅਸੀਂ ਤਿੰਨ ਜੀ ਆ ਤੇ ਇੰਨਾ ਅਚਾਰ ਖਾਧਾ ਵੀ ਨਹੀਂ ਜਾਂਦਾ ਹਨਾ।
ਆ ਅਚਾਰ ਕਿਤੇ ਕਿੰਨਾ ਖਾਣਾ, ਉਦੋਂ ਲੂਣ ਮਿਰਚ ਘੱਟ ਹੋਵੇ ਉਦੋਂ ਲੈ ਲਈਦਾ, ਨਹੀਂ ਤੇ ਲਗਭਗ ਤੇ
ਹੂੰ ਲੂਣ ਮਿਰਚ ਵਧੀਆ ਹੀ ਹੁੰਦਾ <laughs> ਤੇ ਮੈਨੂੰ ਪਤਾ ਵੱਧ ਹੀ ਹੁੰਦਾ।
ਵਧੀਆ ਨਹੀਂ, ਵੱਧ ਹੀ ਹੁੰਦਾ ਵਾ, ਲੋੜ ਤੋਂ ਵੀ ਵੱਧ ਹੀ ਹੁੰਦਾ ਵਾ।
ਮੇਰੀ ਸਬਜ਼ੀ ਤੇ ਦੇ ਵੇਖ ਤੇ ਚਲਾ ਗਿਆ, ਲੋੜ ਤੋਂ ਤਾਂ ਨਹੀਂ ਵੱਧ ਹੁੰਦਾ, ਨਹੀਂ ਵਧੀਆ ਹੁੰਦਾ ਲੂਣ ਮਿਰਚ ਆਪਣਾ।
ਹਾਂ,
ਤੇ ਇਸ ਕਰਕੇ ਮੈਨੂੰ ਤੇ ਅਚਾਰ ਦੀ ਘੱਟ ਹੀ ਜ਼ਰੂਰਤ ਪੈਂਦੀ ਆ ਤੇ ਇਹਨਾਂ ਨੂੰ ਵੀ ਘੱਟ ਹੀ ਜ਼ਰੂਰਤ ਪੈਂਦੀ ਹੈ। ਤੇ ਅਚਾਰ ਦੀ ਆਪਾਂ ਨੂੰ ਜ਼ਰੂਰਤ ਪਤਾ ਕਿਉਂ ਪੈਂਦੀ? ਕਿਉਂਕਿ ਪ੍ਰਭ ਨੇ ਸਕੂਲੇ ਜਦੋਂ ਪਰੌਂਠੀਆਂ ਖੜਨੀਆਂ ਹੁੰਦੀਆਂ ਨਾ, ਹਨਾ,
ਵੈਸੇ ਕੋਈ ਭੈਣ ਭਰਾ ਆਇਆ ਗਿਆ ਹੋਵੇ ਤੇ ਉਹ ਵੀ ਕਿਸੇ ਵੇਲੇ ਮੰਗ ਲੈਂਦਾ ਵੀ ਅਚਾਰ ਹੈਗਾ।
ਮੰਗ ਲੈਂਦਾ। ਹਾਂ ਹਾਂ, ਉਹਨਾਂ ਵਾਸਤੇ ਵੀ ਤੇ ਇੱਕ ਪ੍ਰਭ ਨੂੰ ਸਕੂਲ ਜਦੋਂ ਪਰੌਂਠੀਆਂ ਦੇਣੀਆਂ ਹੁੰਦੀਆਂ ਨਾ, ਤੇ ਉਹ ਉਹਦੇ ਵਾਸਤੇ ਵੀ ਅਚਾਰ ਜ਼ਰੂਰੀ ਚਾਹੀਦਾ, ਕਿਉਂਕਿ ਰੋਜ਼ ਰੋਜ਼ ਬੱਚੇ ਨੂੰ ਹੁਣ ਲੂਣ ਵਾਲੀ ਪਰੌਂਠੀ ਜਾਂ ਕਦੇ ਕਦੇ ਇੱਦਾਂ ਪਰੌਂਠੀ ਕਾਹਦੇ ਨਾਲ ਬਣਾ ਕੇ ਦੇਈ ਜਾਵੇ? ਸਕੂਲ ਵਾਸਤੇ ਤੇ ਅਚਾਰ ਹੀ ਸੈੱਟ ਰਹਿੰਦਾ ਵਾ। ਤੇ ਮੈਂ ਹੁਣ ਕੱਟ ਲਈਏ ਤੇ ਫਿਰ ਨਾਲ ਹੀ ਰੋਟੀ ਬਣਾ ਲੈਂਦੇ ਆ ਤੇ ਨਾਲ ਹੀ ਆਪਾਂ ਅਚਾਰ ਦੀ ਰੈਸਪੀ ਤਿਆਰ ਕਰ ਲੈਂਦੇ ਹਾਂ। ਤੁਹਾਨੂੰ ਵਿਖਾਵਾਂਗੇ ਮਿਲਦੇ ਥੋੜੀ ਦੇਰ ਤੱਕ।
ਚਲੋ ਜੀ।
ਰੈਡੀ ਕਰਨ ਲੱਗੇ ਨਿੰਬੂਆਂ ਦਾ ਖੱਟਾ ਮਿੱਠਾ ਅਚਾਰ। ਨਿੰਬੂਆਂ ਦਾ ਅਚਾਰ ਪਾਉਣ ਲਈ ਪਹਿਲਾਂ ਇਦਾਂ ਇੱਕ ਫਰਾਈ ਪੈਨ ਦੇ ਵਿੱਚ ਪਾਣੀ ਲਵਾਂਗੇ ਤੇ ਉੱਪਰ ਐਵੇਂ ਦਾ ਕੋਈ ਵੀ ਛੇਦ ਵਾਲਾ ਜਿਹੜਾ ਤੁਹਾਡੇ ਘਰ ਕੋਈ ਵੀ ਬਰਤਨ ਹੈਗਾ ਵਾ, ਯੂਜ਼ ਕਰ ਸਕਦੇ ਜੇ ਤੁਸੀਂ। ਤੇ ਆਪਾਂ ਲਿਆ ਇਹ ਜਿਹੜੀ ਆਪਣੀ ਹੁੰਦੀ ਆ ਬਿੱਲੀ ਕਸ਼, ਤੇ ਇਦਾਂ ਮੈਂ ਜਿਹੜੇ ਸਾਰੇ ਕੱਟੇ ਹੋਏ ਸੀਗੇ ਨਾ ਨਿੰਬੂ, ਉਹ ਲੈ। ਕੱਟੇ ਹੋਏ ਨਿੰਬੂਆਂ ਨੂੰ ਆਪਾਂ ਇਹਦਾ ਜਾਲੀ ਦੇ ਉੱਪਰ ਟਰਾਂਸਫਰ ਕਰ ਦਾਂਗੇ ਤੇ ਇਹਨੂੰ ਕਿਸੇ ਬਰਤਨ ਦੇ ਨਾਲ ਚੰਗੀ ਤਰ੍ਹਾਂ ਢੱਕ ਦਾਂਗੇ। ਦੇਖੋ ਗਾਇਸ, ਇਦਾਂ ਇੱਕ ਬਰਤਨ ਦੇ ਨਾਲ ਇਦਾਂ ਢੱਕ ਦਾਂਗੇ ਤਾਂ ਜੋ ਜਿਹੜੀ ਨੀਚੋਂ ਭਾਫ ਨਿਕਲੇਗੀ ਨਾ, ਉਹਦੇ ਨਾਲ ਇਹ ਚੰਗੀ ਤਰ੍ਹਾਂ ਪੱਕ ਜਾਣ। ਇਦਾਂ ਵਿੱਚੋਂ ਇੱਕ ਤੁਸੀਂ ਦਸ ਪੰਦਰਾਂ ਮਿੰਟ ਬਾਅਦ, ਇਦਾਂ ਵਿੱਚੋਂ ਪੰਦਰਾਂ ਕੁ ਮਿੰਟ ਬਾਅਦ ਤੁਸੀਂ ਉਲਟ ਪੁਲਟ ਕਰ ਸਕਦੇ ਤਾਂ ਜੋ ਜਿਹੜੇ ਸਾਰੇ ਜਿਹੜੇ ਚੰਗੀ ਤਰ੍ਹਾਂ ਜਿਹੜੇ ਨਿੰਬੂ ਆ ਪੱਕ ਜਾਣ। ਇਸ ਦੁਪਹਿਰ ਦੇ ਵੱਜ ਗਏ ਨੇ ਦੋ ਤੇ ਆਪਾਂ ਆ ਗਏ ਕਿਚਨ ਦੇ ਵਿੱਚ। ਪ੍ਰਭ ਵੀ ਗਿਆ ਸਕੂਲ ਤੋਂ ਆ ਤੇ ਅੱਜ ਪ੍ਰਭ ਨਾਲ ਇੱਕ ਬੜਾ ਹਾਦਸਾ ਹੋ ਗਿਆ ਹਨਾ। ਮੈਨੂੰ ਲੱਗਾ ਸੀਗਾ ਕਿ ਸੈਚਰਡੇ ਦੇ ਟੀਚਰਸ ਨੇ ਉਦੋਂ ਸਕੂਲੋਂ ਮੈਸੇਜ ਆਇਆ ਸੀਗਾ ਕਿ ਛੁੱਟੀ ਹੋਣੀ ਹੈ ਇਹਨਾਂ ਨੂੰ ਦੋ ਵਜੇ, ਨਹੀਂ ਬਾਰਾਂ ਵਜੇ, ਬਾਰਾਂ ਵਜੇ ਛੁੱਟੀ ਹੋਣੀ ਤੇ ਸਾਢੇ ਬਾਰਾਂ ਘਰ ਪੈਣੇ ਆ ਜਾਣਾ ਵਾ। ਤੇ ਮੈਨੂੰ ਸੈਚਰਡੇ ਦਾ ਮੈਸੇਜ ਜਿਹੜਾ ਮੈਂ ਉਹ ਨੀਚੇ ਪੜਿਆ ਤੇ ਹੈਗਾ ਨਹੀਂ ਵੀ ਉਹ ਸਿਰਫ ਸੈਚਰਡੇ ਲਈ ਸੀਗਾ। ਤੇ ਅੱਜ ਸੁਬਾਹ ਜਦੋਂ ਮੈਂ ਉੱਠੀ ਤੇ ਮੈਂ ਕਿਹਾ ਚਲੋ ਸਾਡੇ, ਇਹ ਕਹਿੰਦਾ ਕਿ ਮੰਮਾ ਮੈਂ ਰੋਟੀ ਨਹੀਂ ਖਾ ਕੇ ਜਾਣੀ, ਤੇ ਮੈਨੂੰ ਵੀ ਐਵੇਂ ਲੱਗਾ ਕਿ ਸਵੇਰੇ ਅੱਜ ਜਿਵੇਂ ਫੇਰ ਬਾਰਾਂ ਵਜੇ ਛੁੱਟੀ ਹੋਣੀ ਤੇ ਸਾਢੇ ਬਾਰਾਂ ਵਜੇ ਨੇ ਘਰ ਆ ਜਾਣਾ। ਤੇ ਇਸ ਕਰਕੇ ਫਿਰ ਮੈਂ ਰੋਟੀ ਸਵੇਰੇ ਨੂੰ ਟਿਫਨ ਬਣਾ ਕੇ ਇਹਨੂੰ ਦਿੱਤਾ ਤੇ ਘਰੋਂ ਹੀ ਚਾਹ ਦੇ ਨਾਲ ਜੋ ਵੀ ਖਾਣਾ ਸੀ ਖਾ ਗਿਆ। ਤੇ ਉੱਥੇ ਜਦੋਂ ਬਾਰਾਂ ਸਾਢੇ ਬਾਰਾਂ ਮੈਂ ਗੇਟ ਖੋਲ ਕੇ ਮੈਂ ਕਿਹਾ ਪ੍ਰਭ ਆਉਣ ਵਾਲਾ ਵਾ, ਤੇ ਮੈਂ ਇਹ ਸਾਢੇ ਬਾਰਾਂ ਪੌਣੇ ਇੱਕ ਹੋ ਗਿਆ, ਪੌਣੇ ਇੱਕ ਵਜੇ ਤੱਕ ਬੱਸ ਉਡੀਕਦੀ ਰਹੀ, ਬੱਸ ਨਾ ਆਈ। ਫਿਰ ਮੈਂ ਬੱਸ ਵਾਲੇ ਅੰਕਲ ਨੂੰ, ਸਕੂਲ ਵਾਲੇ ਨੂੰ ਲਾ ਕੇ ਫੋਨ ਪੁੱਛਿਆ, ਮੈਂ ਕਿਹਾ ਭਾਜੀ ਬੱਸ ਨਹੀਂ ਆਈ ਅੱਜ, ਬੱਸ ਲੇਟ ਹੋ ਗਈ ਆ। ਉਹ ਕਹਿੰਦੇ ਕਹਿੰਦੇ ਛੁੱਟੀ ਇੱਕ ਵਜੇ ਹੋਣੀ ਅੱਜ, ਉਹ ਤੇ ਸਿਰਫ ਸ਼ਨੀਵਾਰ ਵਾਸਤੇ ਸੀਗਾ। ਤੇ ਉਹ ਵਿਚਾਰੇ ਨੂੰ ਪਰ ਇਹ ਕਿ ਸਕੂਲੋਂ ਉਹਦੇ ਫਰੈਂਡਸ ਤੋਂ ਮਿਲ ਗਈ ਨਾ ਰੋਟੀ ਖਾ ਲਈ। ਤੇ ਚਲੋ ਜੀ, ਹਾਂ ਆਪਾਂ ਮੇਨ ਮੁੱਦੇ ਤੇ ਆਉਂਦੇ ਕਿ ਜਿਹੜਾ ਸਵੇਰੇ ਆਪਾਂ ਨਿੰਬੂ ਦਾ ਅਚਾਰ ਬਣਾਉਣ ਲੱਗੇ ਹਨਾ। ਆਹ ਵੇਖੋ ਨਿੰਬੂ ਆਪਣੇ ਵੇਖੋ ਭਾਫ ਦੇ ਨਾਲ ਇੱਕਦਮ ਪੱਕ ਗਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲਾ ਐਡ ਕਰਨ ਲੱਗੇ। ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਆਹ ਵੇਖੋ ਇਹਦੇ 'ਚ ਦਿਖਾ ਪ੍ਰਭ, ਇਹਦੇ 'ਚ ਥੋੜਾ ਜਿਹਾ ਪਾਣੀ ਲੈ ਕੇ ਨਾ, ਥੋੜਾ ਜਿਹਾ ਹੀ ਲੈਣਾ, ਮਤਲਬ ਕਿ ਛੋਟਾ ਨਿੱਕਾ ਛੋਟਾ ਕੱਪ, ਉਹਦੇ ਵਿੱਚ ਆਪਾਂ ਚੀਨੀ ਪਾ ਲਈ ਹੈ, ਗੁੜ ਪਾਇਆ ਵਾ ਸਵਾਦ ਅਨੁਸਾਰ, ਕਿ ਜਿਹਦੇ ਨਾਲ ਮਤਲਬ ਖੱਟਾ ਮਿੱਠਾ ਅਚਾਰ ਬਣੇ। ਤੇ ਹੁਣ ਉਹਦੇ 'ਚ ਆਪਾਂ ਪਾਵਾਂਗੇ, ਇਹ ਹੈਗੀ ਆਪਣੀ ਜਵੈਣ, ਇੱਕ ਚਮਚ ਵਾਧੂ ਜਵੈਣ ਦਾ, ਕਿਉਂਕਿ ਅਸੀਂ ਥੋੜਾ ਜਿਹਾ ਅਚਾਰ ਬਣਾਉਣਾ ਨਾ, ਜ਼ਿਆਦਾ ਨਹੀਂ, ਇਸ ਕਰਕੇ ਇੱਕ ਚਮਚ ਆਪਾਂ ਜਵੈਣ ਬਣਾ ਪਾ ਲਈ ਇਹਦੇ ਉੱਪਰ।
ਅਜਵਾਇਨ।
ਹਾਂਜੀ, ਤੇ ਨਾਲ ਹੀ ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ,
ਮਟਰ ਮੁੱਕ ਗਏ ਬੜੇ।
ਹੈਗੀ ਆ ਜੀਰਾ ਵੀ ਇੱਕ ਚਮਚ ਪਾ ਲਿਆ ਹੋਇਆ। ਤੇ ਨਾਲੇ ਆਪਾਂ ਇਹਦੇ ਚ ਪਾਵਾਂਗੇ ਕਾਲਾ ਨਮਕ,
ਸਾਰਾ ਤੋੜ ਦੋ।
ਸਾਰਾ ਡੋਲ ਦੋ ਇੱਥੇ, ਟੇਸਟ ਅਨੁਸਾਰ ਆਪਾਂ ਕਾਲਾ ਨਮਕ ਪਾ ਦਾਂਗੇ। ਤੇ ਹਰੀ ਅਜੇ ਕਾਲੀ ਮਿਰਚ ਤੇ ਜਿਹੜਾ ਹੈਗਾ ਵਾ ਦੂਜਾ ਤਿੰਨ ਚਮਚ ਮੈਂ ਕਾਲਾ ਨਮਕ ਪਾਤਾ, ਤੇ ਇੱਕ ਨਿੱਕਾ ਅੱਧਾ ਕੁ ਚਮਚ ਜਿਹੜਾ ਵਾ ਆਪਾਂ ਚਿੱਟਾ ਨਮਕ ਪਾਵਾਂਗੇ, ਸਫੈਦ ਨਮਕ। ਚਲੋ ਜੀ, ਇਹ ਹੁਣ ਕਾਲੀ ਮਿਰਚ ਕੁੱਟਣ ਵਾਲੀ ਆ, ਤੇ ਆਪਣੀ ਲਾਲ ਮਿਰਚ ਜਿਹੜੀ ਆਪਾਂ ਕਦੇ ਯੂਜ਼ ਨਹੀਂ ਕਰਦੇ, ਇਸ ਕਰਕੇ ਫਿਰ ਆਪਾਂ ਲਾਲ ਮਿਰਚ ਜਿਹੜੀ ਆ ਉਹਨੂੰ ਆਪਾਂ ਨੂੰ ਬਾਜ਼ਾਰੋਂ ਲੈ ਕੇ ਆਉਣਾ ਪੈਣਾ ਵਾ, ਤੇ ਉਹ ਜਦੋਂ ਆਪਾਂ ਬਾਜ਼ਾਰੋਂ ਲੈ ਕੇ ਆਵਾਂਗੇ ਫਿਰ ਉਹ ਐਡ ਕਰ ਦਾਂਗੇ। ਤੇ ਨਾਲੇ ਥੋੜ੍ਹੀਆਂ ਕਾਲੀਆਂ ਮਿਰਚਾਂ ਕੁੱਟਣ ਵਾਲੀਆਂ ਵਾ, ਤੇ ਉਹ ਵੀ ਮੈਂ ਕਿਹਾ ਚਲੋ ਬਾਅਦ ਵਿੱਚ ਉਹਨਾਂ ਨੂੰ ਪੀਸ ਕੇ ਤੇ ਫਿਰ ਐਡ ਕਰ ਦਾਂਗੇ। ਹੁਣ ਆ ਜਿਹੜੇ ਨਿੰਬੂ ਆ ਨਾ, ਇਹਨਾਂ ਨੂੰ ਆਪਾਂ ਇਹਦੇ ਵਿੱਚ ਸੁੱਟ ਦਾਂਗੇ ਤੇ ਇਹਨੂੰ ਐ ਪੂਰਾ ਚੰਗੀ ਤਰ੍ਹਾਂ ਰਲਾ ਕੇ,
ਇੰਨੇ ਨਿੰਬੂਆਂ ਦਾ ਅਚਾਰ ਬਣਾ ਲਿਆ ਬੰਦਾ, ਨਿੰਬੂ ਪਾਣੀ ਬਣਾ ਲੈਂਦਾ ਮੇਰੇ।
ਨਹੀਂ ਅਚਾਰ ਖਾਵਾਂਗੇ ਨਾ। ਤੇ ਲਓ ਜੀ ਇੱਧਰ ਦੇਖੋ ਅਚਾਰ, ਤੇ ਇਹਨੂੰ ਹੁਣ ਆਪਾਂ ਢੱਕ ਦਾਂਗੇ ਥੋੜਾ ਟਾਈਮ ਵਾਸਤੇ, ਇੱਕ ਦਿਨ ਵਾਸਤੇ। ਜਦੋਂ ਇਹਨੂੰ ਆਪਾਂ ਢੱਕ ਕੇ ਰੱਖਾਂਗੇ ਤੇ ਇਹਨੇ ਵੇਖਿਓ ਸਾਰਾ ਜਿਹੜਾ ਮਤਲਬ ਕਿ ਪਾਣੀ ਜਿਹੜਾ ਨਿੰਬੂਆਂ ਨੇ ਆਪਣੇ ਅੰਦਰ ਸੋਖ ਲੈਣਾ ਵਾ, ਤੇ ਫਿਰ ਆਪਣਾ ਜਿਹੜਾ ਵਧੀਆ ਟੇਸਟੀ ਟੇਸਟੀ ਜਿਹਾ ਖੱਟਾ ਮਿੱਠਾ ਅਚਾਰ ਜਦੋਂ ਆਪਾਂ ਖਾਵਾਂਗੇ ਉਦੋਂ ਤੁਹਾਡੇ ਨਾਲ ਇਹਦਾ ਐਕਸਪੀਰੀਅੰਸ ਸ਼ੇਅਰ ਕਰਾਂਗੇ ਤੇ ਦੱਸਾਂਗੇ ਕਿੱਦਾਂ ਦਾ ਬਣਿਆ। ਤੇ ਮੈਂ ਇੱਕ ਵਾਰੀ ਅੱਗੇ ਬੜਾ ਟਾਈਮ ਹੋ ਗਿਆ ਪਰ ਬਣਾਇਆ ਯਾਦ ਹੀ ਨਾ, ਤੇ ਹੁਣ ਫਿਰ ਬਣਾਇਆ, ਮੈਨੂੰ ਇਹ ਰੈਸਪੀ ਯਾਦ ਭੁੱਲ ਗਈ, ਫਿਰ ਮੈਂ YouTube ਤੋਂ ਵੇਖ ਕੇ ਤੇ ਫਿਰ ਹੁਣ ਬਣਾਇਆ।
ਹੂੰ।
ਤੇ ਇੱਧਰ ਆਪਾਂ ਚਾਹ ਰੱਖ ਲਈ, ਹੁਣ ਆਪਾਂ ਚਾਹ ਜਲਦੀ ਜਲਦੀ ਬਣਾਈਏ ਤੇ ਫਿਰ ਆਪਾਂ ਮਿਲਦੇ ਤੁਹਾਨੂੰ।